Good morning, student. Welcome in Punjabi class. Now we will revise lesson 1, ਕਵਿਤਾ ਨਹੀਂ ਰੀਸਾਂ ਮੇਰੇ ਦੇਸ ਦੀਆਂ। ਨਹੀਂ ਰੀਸਾਂ ਮੇਰੇ ਦੇਸ ਦੀਆਂ ਸਿਰਲੇਖ ਦਾ ਭਾਵ ਹੈ ਕਿ ਮੇਰੇ ਦੇਸ਼ ਵਰਗਾ ਹੋਰ ਕੋਈ ਦੇਸ਼ ਨਹੀਂ ਹੋ ਸਕਦਾ। ਭਾਵ ਮੇਰਾ ਦੇਸ਼ ਸਭ ਤੋਂ ਸੋਹਣਾ ਹੈ। ਇਸ ਗੀਤ ਵਿੱਚ ਕਵੀ ਨੇ ਦੇਸ਼ ਦੇ ਮੌਸਮ, ਰੁੱਤਾਂ, ਦਰਿਆਵਾਂ, ਸਮੁੰਦਰਾਂ, ਅੰਬਰਾਂ, ਪਰਬਤਾਂ ਅਤੇ ਜੰਗਲਾਂ ਦੀ ਸਿਫਤ ਕੀਤੀ ਹੈ। ਇਹ ਦੇਸ਼ ਚੰਦਰਮਾ ਤੱਕ ਪਹੁੰਚ ਚੁੱਕਾ ਹੈ। ਇਸ ਕੋਲੋਂ ਦੁਨੀਆ ਨੇ ਬਹੁਤ ਕੁਝ ਸਿੱਖਿਆ ਹੈ। ਇਸ ਤਰ੍ਹਾਂ ਇਸ ਕਵਿਤਾ ਵਿੱਚ ਕਵੀ ਆਪਣੇ ਦੇਸ਼ ਦੀ ਵਡਿਆਈ ਕਰਦੇ ਹੋਏ ਦੇਸ਼ ਦੇ ਗੁਣਾਂ ਦਾ ਬਖਾਨ ਕਰਦਾ ਹੈ। ਸੋਹਣੇ ਮੌਸਮ, ਸੋਹਣੀਆਂ ਰੁੱਤਾਂ ਇਸ ਦੀਆਂ, ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦੇਸ ਦੀਆਂ। ਕਵੀ ਕਹਿੰਦਾ ਹੈ ਕਿ ਮੇਰੇ ਦੇਸ਼ ਦਾ ਮੌਸਮ ਅਤੇ ਰੁੱਤ ਬਹੁਤ ਸੋਹਣੇ ਹਨ, ਕਿਉਂਕਿ ਭਾਰਤ ਦੇਸ਼ ਵਿੱਚ ਹੀ ਬਾਰ-ਬਾਰ ਰੁੱਤਾਂ ਬਦਲਦੀਆਂ ਰਹਿੰਦੀਆਂ ਹਨ। ਕਦੀ ਗਰਮੀ ਹੁੰਦੀ ਹੈ, ਕਦੀ ਸਰਦੀ ਹੁੰਦੀ ਹੈ, ਕਦੀ ਬਸੰਤ ਰੁੱਤ ਹੁੰਦੀ ਹੈ। ਇਸ ਤਰ੍ਹਾਂ ਦੇਸ਼ ਵਿੱਚ ਸਾਰੀਆਂ ਰੁੱਤਾਂ ਬਹੁਤ ਸੋਹਣੀਆਂ ਲੱਗਦੀਆਂ ਹਨ। ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦੇਸ ਦੀਆਂ। ਮੇਰੇ ਦੇਸ਼ ਵਰਗਾ ਹੋਰ ਕੋਈ ਦੇਸ਼ ਨਹੀਂ ਹੋ ਸਕਦਾ। ਇਸ ਵਿੱਚ ਕਲ-ਕਲ ਕਰਦੇ ਦਰਿਆ ਵਹਿੰਦੇ ਨੇ। ਇਸ ਦੇਸ਼ ਵਿੱਚ ਜਿਹੜੀਆਂ ਨਦੀਆਂ ਨੇ, ਜਿਹੜੀਆਂ ਦਰਿਆਵਾਂ ਹੈਗੀਆਂ ਨੇ, ਉਹ ਸ਼ੋਰ ਮਚਾਉਂਦੇ ਹੋਏ ਵਹਿੰਦੇ ਨੇ। ਭਾਵ ਉਹਨਾਂ ਦਾ ਬਹਾਵ ਬਹੁਤ ਤੇਜ਼ ਹੁੰਦਾ ਹੈ। ਉਹ ਤੇਜ਼ ਗਤੀ ਵਿੱਚ ਚੱਲਦੀਆਂ ਹਨ। ਇੱਥੋਂ ਦੇ ਦਰਿਆ ਜਿਹੜੇ ਨੇ, ਉਹ ਬਹੁਤ ਸ਼ੋਰ ਮਚਾਉਂਦੇ ਹੋਏ ਤੇਜ਼ ਗਤੀ ਵਿੱਚ ਵਹਿੰਦੇ ਹਨ। ਇਸ ਦੇ ਸਾਗਰ ਅੰਬਰ ਨੂੰ ਕੁਝ ਕਹਿੰਦੇ ਨੇ। ਇੰਜ ਜਾਪਦਾ ਹੈ ਕਿ ਜਿਵੇਂ ਇਸ ਦੇ ਸਾਗਰ ਅਸਮਾਨ ਨਾਲ ਗੱਲ ਕਰ ਰਹੇ ਹੋਣ। ਇਸ ਦੇ ਸਾਗਰ ਅੰਬਰ ਨੂੰ ਕੁਝ ਕਹਿੰਦੇ ਨੇ, ਭਾਵ ਇਸ ਦੇਸ਼ ਦੇ ਸਮੁੰਦਰ ਅਸਮਾਨ ਨਾਲ ਗੱਲਬਾਤ ਕਰਦੇ ਹਨ, ਭਾਵ ਉਚਾਈ ਦੇ ਸਿਖਰ ਨੂੰ ਛੂੰਹਦੇ ਹਨ।
ਪਿਆਰ ਕਰਨ ਇਸ ਨੂੰ ਕੁੰਜਾਂ ਪਰਦੇਸ ਦੀਆਂ। ਤੇ ਮੇਰੇ ਦੇਸ਼ ਨੂੰ ਵਿਦੇਸ਼ੀ ਲੋਕ ਵੀ ਬਹੁਤ ਪਿਆਰ ਕਰਦੇ ਹਨ। ਦੂਸਰੇ ਦੇਸ਼ਾਂ ਵਿੱਚ ਵੀ ਭਾਰਤ ਦੇਸ਼ ਨੂੰ ਪਸੰਦ ਕੀਤਾ ਜਾਂਦਾ ਹੈ। ਇੱਥੋਂ ਦੇ ਲੋਕਾਂ ਨੂੰ ਪਸੰਦ ਕੀਤਾ ਜਾਂਦਾ ਹੈ। ਦੂਸਰੇ ਦੇਸ਼ ਦੇ ਲੋਕਾਂ ਨੂੰ ਵੀ ਭਾਰਤ ਦੇਸ਼ ਬਹੁਤ ਚੰਗਾ ਲੱਗਦਾ ਹੈ। ਇਸ ਲਈ ਉਹ ਇਸ ਨੂੰ ਪਿਆਰ ਕਰਦੇ ਹਨ। ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦੇਸ ਦੀਆਂ। ਮੇਰੇ ਦੇਸ਼ ਵਰਗਾ ਹੋਰ ਕੋਈ ਵੀ ਦੇਸ਼ ਨਹੀਂ ਹੋ ਸਕਦਾ। ਇਸ ਦੇ ਪਰਬਤ ਮਹਿਕਾਂ ਵੰਡਣ ਪਿਆਰ ਦੀਆਂ। ਭਾਰਤ ਦੇਸ਼ ਦੇ ਜਿਹੜੇ ਪਹਾੜ ਹਨ, ਉਹ ਸਭ ਥਾਂ 'ਤੇ ਪਿਆਰ ਦੀ ਮਹਿਕ ਵੰਡਦੇ ਹਨ, ਪਿਆਰ ਦੀ ਖੁਸ਼ਬੂ ਫੈਲਾਉਂਦੇ ਹਨ। ਇਸ ਤਰ੍ਹਾਂ ਪਰਬਤ ਜਿਹੜੇ ਨੇ, ਉਹ ਸਾਰੇ ਵਾਤਾਵਰਨ ਨੂੰ ਖੁਸ਼ਨੁਮਾ ਬਣਾਉਂਦੇ ਹਨ, ਸੁੰਦਰ ਬਣਾਉਂਦੇ ਹਨ, ਆਪਣਾ ਪਿਆਰ ਵੰਡ ਕੇ। ਇਸ ਤਰ੍ਹਾਂ ਸਾਰੇ ਵਾਤਾਵਰਨ ਵਿੱਚ ਪਰਬਤਾਂ ਦੀ ਪਿਆਰ ਦੀ ਖੁਸ਼ਬੂ ਫੈਲੀ ਹੁੰਦੀ ਹੈ। ਇਸ ਦੇ ਖੇਤਾਂ ਨੂੰ ਨਹਿਰਾਂ ਸ਼ਿੰਗਾਰਦੀਆਂ। ਇੱਥੋਂ ਦੇ ਜਿਹੜੇ ਖੇਤ ਹਨ, ਉਹਨਾਂ ਨੂੰ ਨਹਿਰਾਂ ਸਜਾਉਂਦੀਆਂ ਹਨ। ਭਾਵ ਨਹਿਰਾਂ ਨਾਲ ਖੇਤਾਂ ਵਿੱਚ ਪਾਣੀ ਦਿੱਤਾ ਜਾਂਦਾ ਹੈ, ਜਿਸ ਕਰਕੇ ਖੇਤ ਹਰੇ ਭਰੇ ਹੋ ਜਾਂਦੇ ਹਨ ਔਰ ਸੋਹਣੇ ਲੱਗਦੇ ਹਨ। ਇਸ ਦੇ ਖੇਤਾਂ ਨੂੰ ਨਹਿਰਾਂ ਸ਼ਿੰਗਾਰਦੀਆਂ। ਇਸ ਤਰ੍ਹਾਂ ਨਹਿਰਾਂ ਦਾ ਪਾਣੀ ਜਿਹੜਾ ਹੈ, ਖੇਤਾਂ ਨੂੰ ਹਰਾ ਭਰਾ ਕਰਕੇ ਉਸਨੂੰ ਸਜਾਉਂਦਾ ਹੈ। ਜੰਗਲ ਗਾਉਂਦੇ ਗੀਤ ਨੇ ਧਰਤੀ ਇਸ ਦੀਆਂ। ਜੰਗਲ ਗਾਉਂਦੇ ਗੀਤ ਨੇ ਧਰਤੀ ਇਸ ਦੀਆਂ। ਇੱਥੋਂ ਦੇ ਜਿਹੜੇ ਜੰਗਲ ਹਨ, ਉਹ ਵੀ ਇਸ ਧਰਤੀ ਦੇ ਗੀਤ ਗਾਉਂਦੇ ਹਨ। ਭਾਵ ਉਹ ਵੀ ਇਸ ਧਰਤੀ ਦੀ ਸੁੰਦਰਤਾ ਨੂੰ ਵਧਾਉਂਦੇ ਹਨ। ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦੇਸ ਦੀਆਂ। ਮੇਰੇ ਦੇਸ਼ ਵਰਗਾ ਹੋਰ ਕੋਈ ਦੂਸਰਾ ਦੇਸ਼ ਨਹੀਂ ਹੋ ਸਕਦਾ। ਇਸ ਨੇ ਜੀਣਾ ਦੁਨੀਆ ਤਾਈਂ ਸਿਖਾਇਆ ਹੈ। ਇਸ ਨੇ ਜਾ ਕੇ ਚੰਦ ਨੂੰ ਵੀ ਹੱਥ ਲਾਇਆ ਹੈ। ਕਵੀ ਕਹਿੰਦੇ ਹਨ ਕਿ ਭਾਰਤ ਦੇਸ਼ ਨੇ ਸਾਰੀ ਦੁਨੀਆ ਨੂੰ ਜੀਣਾ ਸਿਖਾਇਆ ਹੈ। ਸਾਰੀ ਦੁਨੀਆ ਇਸ ਦੁਆਰਾ ਦੱਸੇ ਹੋਏ ਰਸਤੇ 'ਤੇ ਚੱਲਦੀ ਹੈ। ਭਾਰਤ ਦੀ ਸੱਭਿਅਤਾ ਨੂੰ ਦੂਸਰੇ ਦੇਸ਼ ਵੀ ਅਪਣਾਉਂਦੇ ਹਨ।
ਇਸ ਲਈ ਇਹ ਦੇਸ਼ ਜਿਹੜਾ ਹੈ, ਆਪਣੀ ਚੰਗਿਆਈਆਂ ਕਾਰਨ ਸਭ ਲੋਕਾਂ ਦੇ ਦਿਲਾਂ ਵਿੱਚ ਪਿਆਰ ਪ੍ਰਾਪਤ ਕਰਦਾ ਹੈ। ਸਭ ਲੋਕਾਂ ਦੇ ਦਿਲਾਂ ਵਿੱਚ ਇਸ ਲਈ ਬਹੁਤ ਪਿਆਰ ਹੈ। ਇਸਨੇ ਜਾ ਕੇ ਚੰਦ ਨੂੰ ਵੀ ਹੱਥ ਲਾਇਆ ਹੈ। ਭਾਰਤ ਦੇਸ਼ ਚੰਦ ਤੱਕ ਪੁੱਜ ਚੁੱਕਾ ਹੈ। ਉਸਨੇ ਹੁਣ ਚੰਦ 'ਤੇ ਹੋਣ ਵਾਲੀਆਂ ਗਤੀਵਿਧੀਆਂ ਨੂੰ ਵੀ ਪਰਖ ਲਿਆ ਹੈ। ਇਸ ਤਰ੍ਹਾਂ ਭਾਰਤ ਦੇਸ਼ ਸਿਰਫ ਧਰਤੀ 'ਤੇ ਹੀ ਨਹੀਂ, ਅਸਮਾਨ ਵਿੱਚ ਵੀ ਤਰੱਕੀ ਕਰ ਰਿਹਾ ਹੈ। ਹੁਣ ਨਾ ਗੱਲਾਂ ਰਹੀਆਂ ਬਾਲ ਵਰੇਸ ਦੀਆਂ। ਕਵੀ ਕਹਿੰਦੇ ਹਨ ਕਿ ਹੁਣ ਸਾਡੇ ਦੇਸ਼ ਵਿੱਚ ਬਾਲ ਵਰੇਸ ਦੀਆਂ ਗੱਲਾਂ ਨਹੀਂ ਰਹੀਆਂ, ਭਾਵ ਅਗਿਆਨਤਾ ਦੀਆਂ ਗੱਲਾਂ। ਬਾਲ ਵਰੇਸ ਦਾ ਭਾਵ ਹੈ ਅਗਿਆਨਤਾ ਦੀਆਂ ਗੱਲਾਂ। ਹੁਣ ਸਾਡੇ ਦੇਸ਼ ਵਿੱਚ ਕੋਈ ਵੀ ਅਗਿਆਨੀ ਨਹੀਂ ਹੈ, ਸਭ ਨੂੰ ਗਿਆਨ ਪ੍ਰਾਪਤ ਹੈ। ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦੇਸ ਦੀਆਂ। ਮੇਰੇ ਦੇਸ਼ ਵਰਗਾ ਹੋਰ ਕੋਈ ਵੀ ਦੇਸ਼ ਨਹੀਂ ਹੋ ਸਕਦਾ। ਲੱਖ ਵਾਰੀ ਇਸ ਦੇਸ ਤੋਂ ਵਾਰੀ ਜਾਵਾਂ ਮੈਂ, ਇਸ ਅੱਗੇ ਲੱਖ ਵਾਰੀ ਸੀਸ ਝੁਕਾਵਾਂ ਮੈਂ। ਕਵੀ ਕਹਿੰਦੇ ਹਨ ਕਿ ਮੈਂ ਇਸ ਦੇਸ ਤੋਂ ਲੱਖ ਵਾਰੀ ਵਾਰੀ ਜਾਵਾਂ, ਭਾਵ ਇਸ ਦੀਆਂ ਸਾਰੀਆਂ ਬਲਾਵਾਂ ਉਤਾਰਾਂ। ਮੈਂ ਇਸ ਉੱਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੀ ਹਾਂ। ਇਸ ਅੱਗੇ ਲੱਖ ਵਾਰੀ ਸੀਸ ਝੁਕਾਵਾਂ ਮੈਂ। ਮੈਂ ਲੱਖ ਵਾਰੀ ਇਸ ਦੇਸ਼ ਨੂੰ ਪ੍ਰਣਾਮ ਕਰਦਾ ਹਾਂ। ਮੈਂ ਇਸ ਅੱਗੇ ਆਪਣਾ ਸਿਰ ਝੁਕਾਉਂਦਾ ਹਾਂ, ਇਸ ਦਾ ਆਦਰ ਸਤਿਕਾਰ ਕਰਦਾ ਹਾਂ। ਦੁਨੀਆ ਕਰਦੀ ਗੱਲਾਂ ਇਸ ਦੇ ਵੇਸ ਦੀਆਂ। ਕਵੀ ਕਹਿੰਦੇ ਹਨ ਕਿ ਸਾਰੀ ਦੁਨੀਆ ਵਿੱਚ ਇਸ ਦੇ ਪਹਿਰਾਵੇ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ ਕਿ ਭਾਰਤ ਦੇਸ਼ ਦੇ ਲੋਕਾਂ ਦਾ ਪਹਿਰਾਵਾ ਬਹੁਤ ਹੀ ਸੱਭਿਅ ਅਤੇ ਸੁੰਦਰ ਹੈ। ਸਾਰੀ ਦੁਨੀਆ ਇਸ ਦੇ ਪਹਿਰਾਵੇ ਨੂੰ ਪਸੰਦ ਕਰਦੀ ਹੈ। ਇਸ ਲਈ ਹਰ ਥਾਂ 'ਤੇ ਭਾਰਤ ਦੇਸ਼ ਦੇ ਪਹਿਰਾਵੇ ਦੀ ਵਡਿਆਈ ਕੀਤੀ ਜਾਂਦੀ ਹੈ। ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦੇਸ ਦੀਆਂ। ਕਵੀ ਕਹਿੰਦੇ ਹਨ ਕਿ ਮੇਰੇ ਦੇਸ਼ ਵਰਗਾ ਹੋਰ ਕੋਈ ਵੀ ਦੂਸਰਾ ਦੇਸ਼ ਨਹੀਂ ਹੋ ਸਕਦਾ। ਇਸ ਤਰ੍ਹਾਂ ਨਹੀਂ ਰੀਸਾਂ ਮੇਰੇ ਦੇਸ ਦੀਆਂ ਕਵਿਤਾ ਵਿੱਚ ਕਵੀ ਗੁਰਦਿਆਲ ਰੋਸ਼ਨ ਜੀ ਆਪਣੇ ਦੇਸ ਦੀ ਵਡਿਆਈ ਕਰਦੇ ਹੋਏ ਉਸ ਨੂੰ ਪ੍ਰਣਾਮ ਕਰਦੇ ਹਨ ਅਤੇ ਉਸ ਦਾ ਆਦਰ ਸਤਿਕਾਰ ਕਰਦੇ ਹਨ। ਪ੍ਰਸ਼ਨ ਉੱਤਰ। ਪਾਠ 1, ਕਵਿਤਾ ਨਹੀਂ ਰੀਸਾਂ ਮੇਰੇ ਦੇਸ ਦੀਆਂ, ਕਵੀ ਗੁਰਦਿਆਲ ਰੋਸ਼ਨ। ਪ੍ਰਸ਼ਨ 1, ਕਵਿਤਾ ਅਤੇ ਕਵੀ ਦਾ ਨਾਂ ਦੱਸੋ। ਇਸ ਵਿੱਚੋਂ ਇੱਕ ਪੈਰਾ ਦਿੱਤਾ ਜਾਏਗਾ। ਤੁਸੀਂ ਉਸ ਪੈਰੇ ਦੀਆਂ ਸਤਰਾਂ ਤੋਂ ਪਹਿਚਾਣਨਾ ਹੈ ਕਿ ਇਹ ਸਤਰਾਂ ਕਿਸ ਕਵਿਤਾ ਦੀਆਂ ਹਨ। ਇਹ ਸਤਰਾਂ ਜਿਹੜੀਆਂ ਨੇ, ਕਿਹੜੀ ਕਵਿਤਾ ਵਿੱਚੋਂ ਲਈਆਂ ਗਈਆਂ ਹਨ ਅਤੇ ਇਸ ਦੇ ਕਵੀ ਕੌਣ ਹਨ। ਕਵਿਤਾ ਹੈ ਨਹੀਂ ਰੀਸਾਂ ਮੇਰੇ ਦੇਸ ਦੀਆਂ ਔਰ ਕਵੀ ਹਨ ਗੁਰਦਿਆਲ ਰੋਸ਼ਨ। ਪ੍ਰਸ਼ਨ 2, ਭਾਰਤ ਦੇਸ਼ ਦਾ ਕੀ ਸੋਹਣਾ ਹੈ? ਭਾਰਤ ਦੇਸ਼ ਦਾ ਕੀ ਸੋਹਣਾ ਹੈ? ਭਾਰਤ ਦੇਸ਼ ਦੇ ਮੌਸਮ ਅਤੇ ਰੁੱਤਾਂ ਬਹੁਤ ਸੋਹਣੀਆਂ ਹਨ। ਜਿਵੇਂ ਕਿ ਕਵਿਤਾ ਵਿੱਚ ਲਿਖਿਆ ਗਿਆ ਹੈ, ਸੋਹਣੇ ਮੌਸਮ ਸੋਹਣੀਆਂ ਰੁੱਤਾਂ ਇਸ ਦੀਆਂ। ਭਾਵ ਭਾਰਤ ਦੇਸ਼ ਦੀ ਕਿਹੜੀ ਚੀਜ਼ ਸੋਹਣੀ ਹੈ? ਮੌਸਮ ਅਤੇ ਰੁੱਤਾਂ। ਦਰਿਆ ਕਿਵੇਂ ਵਹਿੰਦੇ ਹਨ? ਦਰਿਆ ਕਿਵੇਂ ਵਹਿੰਦੇ ਹਨ? ਕਲ-ਕਲ ਕਰਦੇ, ਭਾਵ ਸ਼ੋਰ ਮਚਾਉਂਦੇ। ਜਿਵੇਂ ਇਸ ਕਵਿਤਾ ਵਿੱਚ ਲਿਖਿਆ ਗਿਆ ਹੈ, ਇਸ ਵਿੱਚ ਕਲ-ਕਲ ਕਰਦੇ ਦਰਿਆ ਵਹਿੰਦੇ ਨੇ। ਤੇ ਦਰਿਆ ਕਿਵੇਂ ਵਹਿੰਦੇ ਨੇ? ਕਲ-ਕਲ ਕਰਦੇ। ਪ੍ਰਸ਼ਨ 4, ਸਾਗਰ ਕਿਸ ਨਾਲ ਗੱਲਬਾਤ ਕਰਦੇ ਹਨ? ਸਾਗਰ ਕਿਸ ਨਾਲ ਗੱਲਬਾਤ ਕਰਦੇ ਹਨ? ਅੰਬਰ ਨਾਲ, ਭਾਵ ਅਸਮਾਨ ਨਾਲ। ਜਿਵੇਂ ਕਿ ਕਵਿਤਾ ਦੀ ਲਾਈਨ ਵਿੱਚ ਹੈ, ਇਸ ਦੇ ਸਾਗਰ ਅੰਬਰ ਨੂੰ ਕੁਝ ਕਹਿੰਦੇ ਨੇ। ਭਾਵ ਸਾਗਰ ਅੰਬਰ ਨਾਲ ਗੱਲਬਾਤ ਕਰਦੇ ਹਨ। ਭਾਰਤ ਦੇਸ਼ ਨੂੰ ਕੌਣ ਪਿਆਰ ਕਰਦਾ ਹੈ? ਵਿਦੇਸ਼ੀ। ਭਾਰਤ ਦੇਸ਼ ਨੂੰ ਦੂਸਰੇ ਦੇਸ਼ ਦੇ ਲੋਕ, ਵਿਦੇਸ਼ੀ ਪਿਆਰ ਕਰਦੇ ਹਨ। ਜਿਵੇਂ ਕਿ ਕਵਿਤਾ ਵਿੱਚ ਹੈ, ਪਿਆਰ ਕਰਨ ਇਸ ਨੂੰ ਕੁੰਜਾਂ ਪਰਦੇਸ ਦੀਆਂ। ਭਾਵ ਦੂਸਰੇ ਦੇਸ਼ ਦੇ ਲੋਕ ਵੀ ਇਸ ਨੂੰ ਪਿਆਰ ਕਰਦੇ ਹਨ। ਪ੍ਰਸ਼ਨ 6, ਪਿਆਰ ਦੀਆਂ ਮਹਿਕਾਂ ਕੌਣ ਵੰਡਦਾ ਹੈ?
ਇਸ ਦੇ ਪਰਬਤ ਮਹਿਕਾਂ ਵੰਡਣ ਪਿਆਰ ਦੀਆਂ। ਇਸ ਵਿੱਚ ਕੀ ਦੱਸਿਆ ਹੈ ਕਿ ਮਹਿਕਾਂ ਕੌਣ ਵੰਡਦਾ ਹੈ? ਪਰਬਤ। ਤੇ ਇਸ ਦਾ ਉੱਤਰ ਹੈ ਪਰਬਤ। ਨਹਿਰਾਂ ਕਿਸ ਨੂੰ ਸਜਾਉਂਦੀਆਂ ਹਨ? ਇਸ ਦੇ ਖੇਤਾਂ ਨੂੰ ਨਹਿਰਾਂ ਸ਼ਿੰਗਾਰਦੀਆਂ। ਤੇ ਖੇਤਾਂ ਨੂੰ ਕੌਣ ਸਜਾਉਂਦਾ ਹੈ? ਨਹਿਰਾਂ। ਨਹਿਰਾਂ ਕਿਸ ਨੂੰ ਸਜਾਉਂਦੀਆਂ ਹਨ? ਖੇਤਾਂ ਨੂੰ। ਜੰਗਲ ਕਿਸ ਦੇ ਗੀਤ ਗਾਉਂਦੇ ਹਨ? ਜੰਗਲ ਗਾਉਂਦੇ ਗੀਤ ਨੇ ਧਰਤੀ ਇਸ ਦੀਆਂ, ਭਾਵ ਇਸ ਧਰਤੀ ਦੇ। ਕਿਹੜੀ ਧਰਤੀ ਦੇ? ਭਾਰਤ ਦੀ ਧਰਤੀ ਦੇ। ਭਾਰਤ ਦੀ ਧਰਤੀ ਦੇ ਗੀਤ ਕੌਣ ਗਾਉਂਦਾ ਹੈ? ਜੰਗਲ। ਜੰਗਲ ਕਿਸ ਦੇ ਗੀਤ ਗਾਉਂਦੇ ਹਨ? ਭਾਰਤ ਦੀ ਧਰਤੀ ਦੇ। ਦੁਨੀਆ ਨੂੰ ਜੀਣਾ ਕਿਸਨੇ ਸਿਖਾਇਆ ਹੈ? ਦੁਨੀਆ ਨੂੰ ਜੀਣਾ ਕਿਸਨੇ ਸਿਖਾਇਆ ਹੈ? ਇਸਨੇ ਜੀਣਾ ਦੁਨੀਆ ਤਾਈਂ ਸਿਖਾਇਆ ਹੈ। ਇਸਨੇ ਤੋਂ ਭਾਵ ਕੀ ਹੈ? ਭਾਰਤ ਦੇਸ਼। ਤਾਈਂ ਦਾ ਮਤਲਬ ਕੀ ਹੁੰਦਾ ਹੈ? ਕਿ ਦੁਨੀਆ ਨੂੰ। ਇਸਨੇ ਜੀਣਾ ਦੁਨੀਆ ਤਾਈਂ ਸਿਖਾਇਆ ਹੈ, ਭਾਵ ਦੁਨੀਆ ਨੂੰ ਜੀਣਾ ਭਾਰਤ ਦੇਸ਼ ਨੇ ਸਿਖਾਇਆ ਹੈ। ਭਾਰਤ ਦੇਸ਼ ਨੇ ਕਿਸ ਨੂੰ ਜੀਣਾ ਸਿਖਾਇਆ ਹੈ? ਦੁਨੀਆ ਨੂੰ। ਦੁਨੀਆ ਨੂੰ ਜੀਣਾ ਕਿਸ ਨੇ ਸਿਖਾਇਆ ਹੈ? ਭਾਰਤ ਦੇਸ਼ ਨੇ। ਭਾਰਤੀ ਕਿੱਥੇ ਪਹੁੰਚ ਗਏ ਹਨ? ਭਾਵ ਭਾਰਤ ਦੇ ਲੋਕਾਂ ਨੇ ਕਿੰਨੀ ਤਰੱਕੀ ਕਰ ਲਈ ਹੈ। ਇਸਨੇ ਜਾ ਕੇ ਚੰਦ ਨੂੰ ਵੀ ਹੱਥ ਲਾਇਆ ਹੈ। ਇਸ ਦਾ ਭਾਵ ਹੈ ਕਿ ਭਾਰਤ ਦੇ ਲੋਕ ਚੰਦ ਤੱਕ ਪੁੱਜ ਚੁੱਕੇ ਹਨ। ਭਾਰਤੀ ਕਿੱਥੇ ਪਹੁੰਚ ਗਏ ਹਨ? ਚੰਦਰਮਾ 'ਤੇ। ਚੰਦਰਮਾ 'ਤੇ ਕੌਣ ਪਹੁੰਚ ਗਿਆ ਹੈ? ਭਾਰਤ ਦੇ ਲੋਕ, ਭਾਰਤੀ। ਕਿਹੜੀਆਂ ਗੱਲਾਂ ਖਤਮ ਹੋ ਗਈਆਂ ਹਨ? ਹੁਣ ਨਾ ਗੱਲਾਂ ਰਹੀਆਂ ਬਾਲ ਵਰੇਸ ਦੀਆਂ। ਹੁਣ ਨਾ ਗੱਲਾਂ ਰਹੀਆਂ, ਭਾਵ ਸਾਡੇ ਦੇਸ਼ ਵਿੱਚ ਹੁਣ ਉਹ ਗੱਲਾਂ ਨਹੀਂ ਰਹੀਆਂ। ਕਿਹੜੀਆਂ ਗੱਲਾਂ? ਬਾਲ ਵਰੇਸ ਦੀਆਂ। ਬਾਲ ਵਰੇਸ ਦਾ ਭਾਵ ਅਗਿਆਨਤਾ ਦੀਆਂ। ਹੁਣ ਦੇਸ਼ ਵਿੱਚੋਂ ਅਗਿਆਨਤਾ ਦੀਆਂ ਗੱਲਾਂ ਨਹੀਂ ਰਹੀਆਂ। ਕਿਹੜੀਆਂ ਗੱਲਾਂ ਖਤਮ ਹੋ ਗਈਆਂ ਹਨ? ਅਗਿਆਨਤਾ ਦੀਆਂ। ਅਗਿਆਨਤਾ ਦੀਆਂ ਗੱਲਾਂ ਕਿੱਥੋਂ ਖਤਮ ਹੋ ਗਈਆਂ ਹਨ? ਸਾਡੇ ਦੇਸ਼ ਵਿੱਚੋਂ।
ਕਵੀ ਕਿਸ ਅੱਗੇ ਸੀਸ ਝੁਕਾਉਂਦਾ ਹੈ? ਲੱਖ ਵਾਰੀ ਇਸ ਦੇਸ਼ ਤੋਂ ਵਾਰੀ ਜਾਵਾਂ ਮੈਂ, ਲੱਖ ਵਾਰੀ ਇਸ ਦੇਸ਼ ਤੋਂ ਵਾਰੀ ਜਾਵਾਂ ਮੈਂ। ਲੱਖ ਵਾਰੀ ਇਸ ਦੇਸ਼ ਤੋਂ ਵਾਰੀ ਜਾਵਾਂ ਮੈਂ ਦਾ ਭਾਵ ਹੈ ਕਿ ਮੈਂ ਇਸ ਦੇਸ਼ ਤੋਂ ਬਲਿਹਾਰੀ ਜਾਂਦੀ ਹਾਂ। ਇਸ ਅੱਗੇ ਲੱਖ ਵਾਰੀ ਸੀਸ ਝੁਕਾਵਾਂ ਮੈਂ, ਕਿ ਲੱਖ ਵਾਰੀ ਮੈਂ ਇਸ ਨੂੰ ਪ੍ਰਣਾਮ ਕਰਦੀ ਹਾਂ। ਕਵੀ ਕਿਸ ਦੇ ਅੱਗੇ ਸੀਸ ਝੁਕਾ ਰਿਹਾ ਹੈ? ਆਪਣੇ ਦੇਸ਼ ਅੱਗੇ। ਸੀਸ ਝੁਕਾਉਣਾ ਸ਼ਬਦ ਦਾ ਕੀ ਅਰਥ ਹੈ? ਸੀਸ ਝੁਕਾਉਣਾ ਭਾਵ ਸਿਰ ਨੀਵਾਂ ਕਰਨਾ, ਅਰਥ ਪ੍ਰਣਾਮ ਕਰਨਾ। ਸੀਸ ਝੁਕਾਉਣਾ ਦਾ ਅਰਥ ਕੀ ਹੈ ਜਾਂ ਭਾਵ ਕੀ ਹੈ? ਪ੍ਰਣਾਮ ਕਰਨਾ। ਇਸ ਤਰ੍ਹਾਂ ਇਸ ਲੈਸਨ ਨੂੰ ਰਿਵਾਈਜ਼ ਕਰਕੇ ਤੁਸੀਂ ਟੈਸਟ ਕਰਕੇ ਮੈਨੂੰ ਭੇਜਣਾ ਹੈ। ਧੰਨਵਾਦ।